ਕਿ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਨਿਹੰਗ ਸਿੰਘਾਂ ਨੇ ਪ੍ਰਵਾਸੀਆਂ ਤੇ ਕਾਰਵਾਈ ਪਾਤੀ ਆ, ਜਿਹਦੇ ਵਿੱਚ ਭਜਾ ਭਜਾ ਕੇ ਕੁੱਟੇ ਗਏ ਆ ਪ੍ਰਵਾਸੀ ਬਈ। ਕੁਰਾਲੀ ਦੀ ਖਬਰ ਜਿਹੜੀ ਹੁਣ ਤੱਕ ਦੀ ਅਪਡੇਟ ਆ, ਸਿਰਫ ਪੰਜ ਮਿੰਟ ਹੋਏ ਖਬਰ ਆਈ ਨੂੰ, ਜਿਹਦੇ ਵਿੱਚ ਪ੍ਰਵਾਸੀਆਂ ਦੇ ਉੱਤੇ ਧਾਵਾ ਬੋਲਤਾ ਸਾਡੇ ਸਿੰਘਾਂ ਨੇ, ਕਿਉਂਕਿ ਹੁਸ਼ਿਆਰਪੁਰ ਦੇ ਮਾਮਲੇ ਨੂੰ ਲੈ ਕੇ ਤਾਂ ਬਈ ਸਾਡੇ ਪੰਜਾਬ ਦੇ ਵਿੱਚ ਇੱਕ ਹਾਹਾਕਾਰ ਮੱਚੀ ਖੜੀ ਆ। ਇੱਕ ਪਾਸੇ ਜਿਹੜਾ ਕਿ ਜਲੰਧਰ ਦੇ ਵਿੱਚ ਚਾਰ ਸਾਲ ਦੀ ਬੱਚੀ ਨਾਲ ਰੇਪ ਕਿਉਂ ਰੇਪ ਹੋਇਆ, ਇੱਕ ਪਾਸੇ ਹੁਸ਼ਿਆਰਪੁਰ ਦੇ ਬੱਚੇ ਨਾਲ ਜਿਹੜਾ ਕਿ ਬਈ ਬੇਹੁਦਾ ਕਰਤੂਤ ਕੀਤੀ ਜਾਂਦੀ ਹੈ ਤੇ ਬੱਚੇ ਦੀ ਮੌਤ ਹੋ ਜਾਂਦੀ ਹੈ। ਪਰ ਲੇਕਿਨ ਹੁਣ ਸਾਡੇ ਸਿੰਘਾਂ ਨੇ ਇੱਕ ਮੋਰਚੇ ਚੱਕ ਲਏ ਆ ਤੇ ਹੁਣ ਕਹਿਣ ਦਾ ਮਤਲਬ ਬਈ ਇਹਨਾਂ ਨੂੰ ਸੋਧੇ ਲਾਉਣੇ ਸ਼ੁਰੂ ਕਰਤੇ। ਤਾਂ ਪਹਿਲਾਂ ਇੱਕ ਵੀਡੀਓ ਸਾਂਝੀ ਕਰ ਦਈਏ ਤੁਹਾਡੇ ਨਾਲ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ, ਜਿਹੜੀਆਂ ਕਿ ਲਾਈਵ ਤਸਵੀਰਾਂ ਦਿਖਾਉਣੇ ਆ।
ਇਸ ਸਮੇਂ ਤਸਵੀਰਾਂ ਦੇਖੋ, ਤਸਵੀਰਾਂ ਕੁਰਾਲੀ ਦੀਆਂ ਨੇ। ਸਬਜ਼ੀ ਮੰਡੀ ਦੇ ਵਿੱਚ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ ਔਰ ਜਿਹੜੇ ਵੀ ਪ੍ਰਵਾਸੀ ਇੱਥੇ ਬਦਮਾਸ਼ੀ ਕਰਦੇ ਆ, ਤੁਸੀਂ ਤਸਵੀਰਾਂ ਦੇਖੋ ਉਹਨਾਂ ਦੀਆਂ।
ਕਰ ਰਹੇ ਆ।
ਹੁਣ ਵੀ ਕਰ ਰਹੇ ਬਦਮਾਸ਼ੀ?
ਲੱਗਣੀ ਚਾਹੀਦੀ।
ਇਹੀ ਹੈ ਜੀ, ਇਹੀ ਇੱਧਰ ਇਹਨੇ ਲਿਆਤੇ ਹੋਏ ਆ ਸਾਰੇ ਪ੍ਰਵਾਸੀ। ਇਹ ਪਹਿਲਾਂ ਕੱਲਾ ਆਇਆ ਤਾਂ ਹੁਣ ਇਹਨੇ ਸਾਰੇ ਲਿਆਤੇ ਆ। ਇਹ ਚੌਵੀ ਘੰਟੇ ਗੁਟਕੇ ਖਾਂਦੇ, ਪਿਚਕਾਰੀਆਂ ਮਾਰਦੇ ਗੁਰਦੁਆਰਾ ਸਾਹਿਬ ਦੇ ਕੋਲ। ਕਿਹੜਾ ਕਿਹੜਾ ਇਹ ਲੁਕੇ ਹੁਣ ਦੇਖ ਕੇ
ਆਇਆ, ਇਹਨੂੰ ਦੇਖਾਂ ਭੈਣ ਚੋਦ।
ਇਹ ਨਹੀਂ, ਇਹ ਨਹੀਂ ਆ, ਇਹ ਦੂਆ ਹੈ।
ਮਾਰਤਾ ਫੜ ਕੇ ਪੰਜਾਬ ਦੇ ਵਿੱਚ, ਠੀਕ ਹੈ ਨਾ? ਇੱਕ ਇੱਕ ਬਿਹਾਰੀ ਨੇ ਆ ਮਾੜਾ ਕਰਮ ਕਰਿਆ ਨਾ, ਉਹਦੇ ਕਰਕੇ ਤੁਸੀਂ ਸਾਰੇ ਪਿੱਛੇ ਜਾਓਗੇ ਹੁਣ।
ਗੁਰਦੁਆਰਾ ਸਾਹਿਬ ਦੇ ਕੋਲ ਗੁਟਕੇ ਖਾਂਦੇ ਆ, ਜਰਦੇ ਖਾਂਦੇ ਆ, ਬੀੜੀਆਂ ਪੀਂਦੇ ਆ। ਗੁਰਦੁਆਰਾ ਸਾਹਿਬ ਦੀ ਬੇਆਦਰੀ ਕਰਦੇ ਆ ਇਹ, ਪੂਰੀ ਪੂਰੇ ਬੇਆਦਰੀ ਕਰਦੇ ਆ ਗੁਰਦੁਆਰਾ ਸਾਹਿਬ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਤੁਸੀਂ ਗੁਰਦੁਆਰੇ ਦੇ ਕੋਲ ਗੁਟਕਾ ਕੂਲੀਪਾਂ ਲਾਉਨੇ ਹੋ, ਉੱਥੇ ਹੀ ਤੁਸੀਂ ਲੰਗਰ ਖਾਂਦੇ ਹੋ ਜਾ ਜਾ ਕੇ? ਬਾਬਾ ਜੀ, ਦੁਬਾਰਾ ਇਹ ਕੰਮ ਨਹੀਂ ਹੋਣਾ ਚਾਹੀਦਾ ਹੁਣ, ਨਹੀਂ ਤੇ ਅਸੀਂ ਛਿੱਤਰ ਹੀ ਮਾਰਨੇ ਆ।
ਕੋਈ ਬੰਦਾ ਸਬਜ਼ੀ ਲੈਣ ਆਉਂਦਾ ਨਾ, ਇਹ ਬਹੁਤ ਟੁੱਟ ਟੁੱਟ ਕੇ ਪੈਂਦੇ ਜੀ ਇਹਨਾਂ ਦੀ।
ਭੈਣ, ਤੁਹਾਡੇ ਕੋਲ ਸਬਜ਼ੀ ਕੋਈ ਲੈਣ ਆਉਂਦਾ, ਤੁਸੀਂ ਠੋਕ ਕੇ ਰੇਟ ਲਾਉਂਦੇ ਹੋ, ਨਾਲੇ ਤੁਸੀਂ ਬਦਮਾਸ਼ੀਆਂ ਕਰਦੇ ਹੋ।
ਰੋਡ ਤੱਕ ਦੀ ਰੇਹੜੀਆਂ ਲਗਾ ਕੇ ਕਬਜ਼ਾ ਕਰਿਆ ਹੋਇਆ ਇਹਨਾਂ ਨੇ। ਸਿਰਫ ਇੱਕ ਜਣਾ ਆਇਆ ਤਾਂ ਕਿੰਨੇ ਆਏ ਆ ਇਹ?
ਕਮਰੇ ਮਾ ਬੜੇ ਹੋਏ ਉੱਥੇ ਤੇ।
ਕਿਹੜੇ ਮਾ ਕਢਾ ਲਿਆ ਯਾਰ, ਕੱਢ ਕੇ ਲਿਆਓ। ਤੁਸੀਂ ਡਰਦੇ ਕਾਹਦੇ? ਲਿਆਓ।
ਆਹ ਵੇਖੋ, ਜਿਹੜਾ ਬੰਦਾ ਗੁਰਦੁਆਰੇ ਲਾਗੇ ਬੀੜੀਆਂ ਸੀਟਾਂ ਪੀਂਦੇ ਲੱਭ ਗਿਆ ਜਾਂ ਕੋਈ ਇਹਨੇ ਬਦਮਾਸ਼ੀ ਕੀਤੀ, ਅਸੀਂ ਡਾਂਗ ਫੇਰ ਕੇ ਭਜਾਣਾ, ਪ੍ਰਵਾਸੀ ਹੋਵੇ ਭਾਵੇਂ ਜਿਹੜਾ ਮਰਜ਼ੀ।
ਆ ਦਿਖਾਓ। ਮਕਾਨ ਮਾਲਕ ਇਹ ਕਹਿੰਦੇ ਆ ਵੀ ਸਾਡੀ ਜਗ੍ਹਾ ਵਿੱਚ ਬੈਠੇ, ਅਸੀਂ ਲਵਾਏ ਹੋਏ ਆ, ਕੋਈ ਚੁਕਾ ਕੇ ਦਿਖਾਓ।
ਮਕਾਨ ਮਾਲਕ ਨੂੰ ਵੀ ਦੱਸਾਂਗੇ, ਕਿਤੇ ਭੁਲੇਖੇ ਜਿਹੇ ਇਹਨਾਂ ਦੇ ਡਾਂਗ ਫਿਰੂਗੀ, ਕਿਤੇ ਮਕਾਨ ਮਾਲਕ ਕਿੱਧਰ ਨੂੰ ਭੱਜੂਗਾ।
ਪਿੱਛੇ ਜੇ ਸਾਲੀ ਨੇ ਪੂਰਾ ਦਾਰੂ ਪੀ ਕੇ ਉਹਰੇ ਖੋਰੂ ਵੱਢ ਰੱਖਿਆ ਗੁਰਦੁਆਰਾ ਸਾਹਿਬ ਦਾ।
ਛਿੱਤਰ ਫਿਰੋਗੇ।
ਮੈਂ ਪੁੱਛਣਾ ਚਾਹੁੰਦਾ ਵੀ ਗੁਰਦੁਆਰਾ ਸਾਹਿਬ ਦਾ ਹੱਕ ਕਿਵੇਂ ਕਰਦੇ ਆ?
ਬਾਬਾ ਜੀ, ਜਿਹੜਾ ਸਾਥ ਦਊਗਾ ਉਹਦੇ ਵੀ ਡਾਂਗ ਫਿਰੂਗੀ, ਠੀਕ ਹੈ, ਭਾਵੇਂ ਆਪਣਾ ਪੰਜਾਬੀ ਹੋਵੇ ਤੇ ਭਾਵੇਂ ਪ੍ਰਵਾਸੀ ਹੋਵੇ। ਤੇ ਜੇ ਬੰਦੇ ਨੇ ਕਿਸੇ ਨੇ ਸਪੋਰਟ ਕੀਤੀ ਤੇ ਆਪ ਸੋਚ ਲਿਓ ਕਿ ਉਹਦਾ ਬੁਰਾ ਹਾਲ।
ਬਾਅਦ ਵਿੱਚ ਗਾਲਾਂ ਕੱਢਦੇ। ਅਸੀਂ ਇਹਨਾਂ ਨੂੰ ਕਿਹਾ ਤਾਂ ਨਾ ਵੀ ਪੰਜਾਬੀ ਨਹੀਂ ਹੋਰੇ ਭਈਏ ਨਹੀਂ ਲਗਾਉਂਗੇ, ਤਾਂ ਇਹਨਾਂ ਨੇ ਬਾਅਦ ਮੇ ਦੇ ਪਾਪਾ ਆ ਕੇ ਗਾਲਾਂ ਕੱਢਦੇ ਸੀ ਸਾਨੂੰ।
ਕਹਿ ਰਹੇ ਕਿ ਬਾਈ, ਕਹਿ ਰਹੇ ਕਿ ਇੱਧਰ ਦੇ ਲੋਕ ਕਹਿ ਰਹੇ ਕਿ ਗਾਲਾਂ ਕੱਢਦੇ ਸੀ।
ਮੇਰੀ ਸੁਣ ਲਓ ਗੱਲ ਬੜੇ ਧਿਆਨ ਨਾਲ।
ਹਾਂਜੀ।
ਬਦਮਾਸ਼ੀ ਮੈਂ ਚੱਲਣ ਨਹੀਂ ਦੇਣੀ, ਠੀਕ ਹੈ? ਕੰਮ ਕਰਨਾ ਹੈ ਕਰੋ। ਕੱਲ ਕੱਲ ਤੋਂ ਇਹ ਕੰਮ ਨਹੀਂ ਲੱਗਣਾ ਚਾਹੀਦਾ ਇੱਥੇ, ਬੰਦ ਕਰ ਦਿਓ, ਨਹੀਂ ਤਾਂ ਜਿਹੜੀ ਇਹ ਦੁਕਾਨ ਦਾ ਮਾਲਕ ਆ, ਮੈਂ ਸ਼ਟਰ ਲਾ ਦੇਣਾ। ਤੇ ਜੇ ਕਿਸੇ ਨੇ ਬਦਮਾਸ਼ੀ ਕਰੀ ਜਾਂ ਕਿਸੇ ਨੂੰ ਗਾਲ ਕੱਢੀ, ਡਾਂਗ ਫਿਰੇਗੀ ਇੱਥੇ, ਸਮਝ ਗਏ ਨਾ?
ਕਿਆ ਬੋਲਣਾ, ਸਾਡੇ ਆਪਣੇ ਪੰਜਾਬੀ ਸਪੋਰਟ ਕਰਦੇ ਆ।
ਨੰਗੇ
ਅਸੀਂ ਕੱਲ ਇਹਨਾਂ ਦੀ ਸਾਰੀ ਰੇਹੜੀਆਂ ਚਕਾਈਆਂ, ਉਰੇ ਸਾਰਾ ਕਵਰ ਤਾਂ।
ਗਲਤੀ ਨਹੀਂ ਕਰਨੀ, ਡਾਂਗ ਫਿਰੂਗੀ। ਐਵੇਂ ਤਾਂ ਗਲਤ ਕੰਮ ਇੱਕ ਪਰਸੈਂਟ ਵੀ ਬਰਦਾਸ਼ਤ ਨਹੀਂ ਕਰਾਂਗੇ, ਪਹਿਲਾਂ ਦੱਸਤਾ।
ਗਾਲਾਂ ਕੱਢੀ ਗੱਲ ਇਹਦੇ ਪਾਪਾ ਦੇ। ਅੱਛਾ, ਹੈ ਨਹੀਂ ਇਹਦੇ ਪਾਪਾ।
ਕੌਣ ਆ ਤੁਹਾਡਾ?
ਕੱਲ ਉਹਨੇ ਜੀ ਵੀਰੇ ਕਹਿੰਦਾ ਮੇਰੇ ਮੈਂ ਆਂਦਾ ਉਰੇ ਖੜਿਆ ਵੀ ਚਕਾ ਕੇ ਦਿਖਾਓ ਕਿਹੜਾ ਚਕਾਂਦਾ ਏ।
ਕਰਦੇ ਆ ਜੀ ਇਹ। ਡਾਂਗ ਫੇਰ ਨਹੀਂ ਆਉਣਾ।
ਹਾਂਜੀ, ਵੀਡੀਓ ਤੁਸੀਂ ਬਈ ਸੁਣੀ ਲਈ ਹੈ, ਜਿਹਦੇ ਵਿੱਚ ਪ੍ਰਵਾਸੀ ਸ਼ਰੇਆਮ ਪੰਜਾਬੀਆਂ ਨਾਲ ਧੱਕਾ ਕਰ ਰਹੇ ਸੀ। ਤੇ ਪਰ ਇੱਕ ਪਾਸੇ ਧੱਕਾਸ਼ਾਹੀ ਤਾਂ ਸ਼ੁਰੂ ਤੋਂ ਹੀ ਇਹ ਲੱਖਾ ਸਿੰਘ ਸਿਧਾਣਾ ਨੇ ਜਿਵੇਂ ਅਕਸਰ ਬਹੁਤ ਲੰਬੇ ਸਮੇਂ ਤੋਂ ਕਹਿੰਦੇ ਹੁੰਦੇ ਵੀ ਭਾਈ ਇਹਨਾਂ ਨੂੰ ਘਰਾਂ ਦੇ ਵਿੱਚ ਨਾ ਵਾੜੋ। ਕਈ ਵਾਰੀ ਸਾਡੇ ਜ਼ਿਮੀਂਦਾਰ ਭਰਾ ਚਾਬੀਆਂ ਤੱਕ ਦੇ ਦਿੰਦੇ ਆ, ਮੋਟਰਾਂ 'ਤੇ ਰੱਖ ਦਿੰਦੇ ਆ। ਇਹ ਗਲਤੀ ਇੱਥੇ ਸਾਡੇ ਪੰਜਾਬੀਆਂ ਦੀ ਆ ਵੀ ਘਰਾਂ ਦੇ ਵਿੱਚ ਵਾੜਦੇ ਹੋ। ਬਾਅਦ ਦੇ ਵਿੱਚ ਤੁਸੀਂ ਜਿਵੇਂ ਹੁਣ ਛੋਟੇ ਛੋਟੇ ਬੱਚਿਆਂ ਨਾਲ ਬੱਚਿਆਂ ਦਾ ਰੇਪ ਕਰ ਰਹੇ ਆ। ਪਹਿਲਾਂ ਹੁਸ਼ਿਆਰਪੁਰ ਦੇ ਮਾਮਲੇ ਨੂੰ ਲੈ ਕੇ ਇਹ ਮਾਮਲੇ ਹੁਣ ਜਿਹੜਾ ਕਿ ਭਖ ਗਏ ਤੇ ਬਈ ਸਾਰਿਆਂ ਨੂੰ ਪਤਾ ਹੁਣ ਪੰਜਾਬ ਦੇ ਵਿੱਚ ਪੰਜਾਬ ਜਿੰਨੇ ਵੀ ਸਾਡੇ ਪੰਜਾਬੀ ਆ ਸਾਰੇ ਜਾਗ ਉੱਠੇ, ਕਿਉਂਕਿ ਹੁਣ ਬੱਚਾ ਭਾਵੇਂ ਕਿਸੇ ਦੇ ਵੀ ਆ, ਆਪਣੇ ਬੱਚੇ ਨਾਲ ਵੀ ਕੱਲ੍ਹ ਨੂੰ ਹੋ ਸਕਦਾ। ਬੱਚਿਆਂ ਨੇ ਖੇਡਣਾ ਵੀ ਆ, ਗਲੀ ਦੇ ਵਿੱਚ ਵੀ ਜਾਣਾ, ਪਰ ਲੇਕਿਨ ਜਿਹੜੇ ਹੁਣ ਪ੍ਰਵਾਸੀ ਛੋਟੇ ਛੋਟੇ ਬੱਚੇ ਸਾਡੇ ਸੇਫ ਨਹੀਂ ਰਹਿਣਗੇ। ਸਕੂਲ ਜਾਂਦੇ ਆਉਂਦੇ ਕਰਦੇ ਕਿਤੇ ਵੀ ਕੋਈ ਨਾ ਕੋਈ ਘਟਨਾ ਵਾਪਰ ਜਾਂਦੀ ਆ। ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਮਾਮਲਾ ਹੋਇਆ, ਦੂਜੇ ਦਿਨ ਹੀ ਜਲੰਧਰ ਦੇ ਵਿੱਚ। ਤਾਂ ਮਾਮਲਾ ਇਹ ਇੱਕ ਨਹੀਂ ਕਈ ਸਾਹਮਣੇ ਆ ਗਏ। ਤੇ ਇੱਕ ਅੱਜ ਹੋਰ ਜਿਹੜਾ ਕਿ ਇੱਕ ਪ੍ਰਵਾਸੀ ਨੇ ਐਕਸੀਡੈਂਟ ਕਰਕੇ ਆਪਾਂ ਕਹਿ ਦਈਏ ਵੀ ਪੰਜਾਬੀ ਨੂੰ ਮਾਰ ਦਿੱਤਾ ਜਾਂਦਾ, ਆਟੋ ਮਾਰ ਕੇ, ਸ਼ਰਾਬ ਦਾ ਡੱਕਿਆ ਹੋਇਆ। ਤਾਂ ਬਈ ਹੁਣ ਉਹਦੀ ਤਾਂ ਸ਼ਰਾਬ ਪੀਤੀ ਹੋਈ ਸੀ ਤੇ ਜਿਹਦੀ ਜਾਨ ਚਲੀ ਗਈ, ਉਹਦੇ ਮਗਰ ਪਰਿਵਾਰ ਰੁਲ ਗਏ, ਉਹਦਾ ਹੁਣ ਜ਼ਿੰਮੇਵਾਰ ਕੌਣ ਆ? ਤਾਂ ਇਹ ਕਹਿਣਾ ਚਾਹੁੰਦੇ ਆ ਬਈ ਪ੍ਰਵਾਸੀਆਂ ਨੂੰ ਪੰਜਾਬ ਚੋਂ ਕੱਢੋਗੇ, ਇਕਜੁੱਟ ਹੋ ਜਾਓ ਸਾਰੇ, ਤਾਂ ਹੀ ਕੁਝ ਬਣੂਗਾ ਪੰਜਾਬ ਦਾ, ਤਾਂ ਹੀ ਸਾਡੇ ਬੱਚੇ ਸੇਫ ਰਹਿਣਗੇ। ਤਾਂ ਜਿਹੜਾ ਹੁਣ ਸਾਡੇ, ਮੈਂ ਤਾਂ ਇਹੀ ਕਹੂੰਗਾ, ਜੇ ਅਗਰ ਸਾਡੇ ਨਿਹੰਗ ਸਿੰਘ ਨਾ ਹੋਣ ਤਾਂ ਸਾਡਾ ਪੰਜਾਬ ਬਿਲਕੁਲ ਸੇਫ ਨਹੀਂ ਰਹਿ ਸਕਦਾ, ਕਿਉਂਕਿ ਸਰਕਾਰਾਂ ਤਾਂ ਖੁਦ ਮਿਲੀਆਂ ਹੋਈਆਂ। ਸੀਐਮ ਭਗਵੰਤ ਮਾਨ ਤਾਂ ਖੁਦ ਕਹਿਤਾ ਵੀ ਜੀ ਅਸੀਂ ਨਹੀਂ ਇਹਨਾਂ ਇਹਨਾਂ ਨੂੰ ਨਹੀਂ ਕੱਢ ਸਕਦੇ, ਪਰ ਇਹ ਸਾਡੀ ਜਿਹੜੀ ਕਿ ਆਪਾਂ ਕਹਿ ਦਈਏ ਵੀ ਸਾਡੇ ਲਾਡਲੀਆਂ ਫੌਜਾਂ, ਗੁਰੂ ਦੀਆਂ ਫੌਜਾਂ ਤੇ ਬਾਈ ਸਾਡੀ ਇੱਕ ਖੁਦ ਦੀ ਸਰਕਾਰ ਆ ਜਿਵੇਂ ਸਾਡੇ ਨਿਹੰਗ ਸਿੰਘਾਂ ਦੀ, ਤਾਂ ਇਹਨਾਂ ਨੇ ਜੋ ਵੀ ਪੰਜਾਬ 'ਚ ਧੱਕਾ ਹੁੰਦਾ ਤਾਂ ਫਿਰ ਉੱਥੇ ਪਹੁੰਚ ਜਾਂਦੇ ਤੇ ਸੋਧਾ ਵੀ ਲਾਉਂਦੇ ਆ। ਤੇ ਪਰ ਹੁਣ ਪ੍ਰਵਾਸੀਆਂ ਨੂੰ ਤੁਸੀਂ ਦੇਖ ਹੀ ਰਹੇ ਹੋ, ਦੁਕਾਨਾਂ ਦੇ ਵਿੱਚੋਂ ਕੱਢ ਕੱਢ, ਰੇਹੜੀਆਂ ਦੇ ਵਿੱਚੋਂ ਚੱਕ ਚੱਕ ਕੇ ਤੇ ਇਹਨਾਂ ਦੀ ਛਿੱਤਰ ਪਰੇਡ ਵੀ ਕੀਤੀ ਜਾਂਦੀ ਹੈ, ਇਹਨਾਂ ਨੂੰ ਚੈਲੰਜ ਵੀ ਕੀਤਾ ਜਾਂਦਾ ਵੀ ਇਹ ਤੋਂ ਬਾਅਦ ਸਾਡੇ ਪੰਜਾਬੀ ਨੂੰ ਕਿਸੇ ਨੂੰ ਤੰਗ ਕਰਿਆ ਤਾਂ ਫਿਰ ਸੋਚ ਲਓ। ਤਾਂ ਹੁਣ ਜਿਹੜਿਆਂ ਨੇ ਹੁਣ ਘਟਨਾ ਜਿਵੇਂ ਇਹ ਵਾਪਰਦੀ ਹੈ ਹੁਸ਼ਿਆਰਪੁਰ ਮਾਮਲੇ 'ਚ, ਉਹਨੂੰ ਬਈ ਗ੍ਰਿਫਤਾਰ ਕਰਕੇ ਪੁਲਿਸ ਬੰਨੀਓ ਵੀ, ਪਰ ਬਾਅਦ ਦੇ ਵਿੱਚ ਇਨਕੁਆਇਰੀ ਜਦੋਂ ਹੁੰਦੀ ਹੈ, ਸਾਹਮਣੇ ਆਉਂਦੀ ਹੈ, ਬਾਅਦ ਦੇ ਵਿੱਚ ਇਹ ਉਹਨਾਂ ਨੂੰ ਗ੍ਰਿਫਤਾਰ ਕਰਦੇ ਆ, ਮੌਕੇ 'ਤੇ ਕੋਈ ਨਹੀਂ ਸੁਣਦਾ। ਹੁਣ ਇਹ ਸੀਐਮ ਭਗਵੰਤ ਮਾਨ ਦਾ ਬਿਆਨ ਵੀ ਤੁਸੀਂ ਸੁਣਿਆ ਹੋਊ, ਕਹਿ ਰਿਹਾ ਹੈਗਾ ਵੀ ਅਸੀਂ ਪ੍ਰਵਾਸੀਆਂ ਨੂੰ ਨਹੀਂ ਕੱਢ ਸਕਦੇ, ਆਪਾਂ ਕੋਈ ਵੀ ਕਿਸੇ ਦਾ।
ਅਧਿਕਾਰ ਹੈ ਨਹੀਂ ਕਿਸੇ ਨੂੰ ਕੱਢਣ ਦਾ, ਆਪਣਾ ਕੋਈ ਅਧਿਕਾਰ ਨਹੀਂ, ਰਹਿ ਸਕਦੇ, ਕਿਉਂਕਿ ਆਪਣੇ ਪੰਜਾਬੀ ਵੀ ਉੱਧਰ ਰਹਿ ਰਹੇ ਆ ਬਿਹਾਰ ਦੇ ਵਿੱਚ, ਤਾਂ ਫਿਰ ਉਹਨਾਂ ਨੂੰ ਤੇ ਸਾਡੇ ਪੰਜਾਬੀ ਬਾਹਰਲੇ ਦੇਸ਼ਾਂ 'ਚ ਰਹਿ ਰਹੇ ਆ, ਫਿਰ ਉੱਧਰੋਂ ਕੱਢਣਗੇ ਲੋਕ। ਇਹ ਗੱਲ ਕੱਢਣ ਕਢਾਉਣ ਦੀ ਨਹੀਂ, ਗੱਲ ਇਹ ਇੱਥੇ ਆਉਂਦੀ ਹੈ ਵੀ ਸਾਡੇ ਪੰਜਾਬ ਦੇ ਵਿੱਚ ਦੂਜੇ ਤੀਜੇ ਦਿਨ ਘਟਨਾ ਵਾਪਰ ਜਾਂਦੀ ਹੈ, ਉਹਨਾਂ ਦੇ ਜ਼ਿੰਮੇਵਾਰ ਕੌਣ ਆ? ਕੋਈ ਲੀਡਰ ਪਹੁੰਚਿਆ ਉਸ ਬੱਚੇ ਦੇ ਘਰੇ? ਕੋਈ ਨਹੀਂ ਪਹੁੰਚਿਆ। ਤਾਂ ਇਸ ਕਰਕੇ ਬਈ ਸਾਡੇ ਜਿਹੜੇ ਇਨਸਾਫ ਦਿਵਾਉਣ ਨੂੰ ਸਾਡੀ ਇੱਕ ਸਰਕਾਰ, ਖੁਦ ਦੀ ਸਰਕਾਰ ਸਾਡੇ ਸਿੰਘਾਂ ਦੀ ਆ, ਤਾਂ ਉਹ ਜ਼ਰੂਰ ਇਨਸਾਫ ਦਿਵਾਉਂਦੀ ਆ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ ਵੀ ਤੁਹਾਡਾ ਬਈ ਪ੍ਰਵਾਸੀਆਂ ਬਾਰੇ ਕੀ ਕਹਿਣਾ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।